ਛੋਟੀ ਜੀ ਗੱਲ ਆਪਾਂ ਹੋਰ ਕਰਾਂਗੇ, ਬੜੀ ਇੰਟਰਸਟਿੰਗ ਹੈ। ਹਾਈ ਕੋਰਟ ਦੇ ਵਿੱਚ ਇੱਕ ਮਾਮਲਾ ਗਿਆ ਜਿਸ ਨੇ ਕਹਿ ਲਓ ਕਿ ਸਭ ਨੂੰ ਹੈਰਾਨ ਕਰ ਦਿੱਤਾ, ਪਰੇਸ਼ਾਨ ਕਰ ਦਿੱਤਾ। ਮਾਜ਼ਰਾ ਸੀਗਾ ਪਠਾਨਕੋਟ ਦੇ ਨਾਲ ਜੁੜਿਆ। ਉੱਥੇ ਕਿਤੇ ਸ਼ਰਾਬ ਦੀ ਕੋਈ ਤਸਕਰੀ ਦਾ ਮਾਮਲਾ ਸੀਗਾ। ਪੁਲਿਸ ਗਈ, ਪੁਲਿਸ ਨੇ ਆਖਿਆ ਜੀ ਦੋ ਬੰਦੇ ਤੇ ਫੜ ਲਏ ਆ, ਦੋ ਭੱਜ ਗਏ ਆ, ਸ਼ਨਾਖਤ ਹੋ ਗਈ ਆ, ਇੱਕ ਹੋਰ ਆ ਉਹਨਾਂ ਦੇ ਨਾਲ ਫਲਾਣਾ ਸਿੰਘ, ਉਹ ਵੀ ਭੱਜ ਗਿਆ। ਲਓ ਜੀ, ਪਰਚਾ ਕੱਟ ਦਿੱਤਾ ਗਿਆ, ਸਾਰਿਆਂ ਨੂੰ ਨੱਥੀ ਕਰ ਦਿੱਤਾ ਗਿਆ। ਜਦੋਂ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਗਿਆ ਤਾਂ ਹਾਈ ਕੋਰਟ ਪੈ ਗਿਆ ਪੰਜਾਬ ਪੁਲਿਸ ਨੂੰ ਟੁੱਟ ਕੇ ਕਿ ਤੁਸੀਂ ਕੀ ਕਰ ਰਹੇ ਹੋ, ਜਾਗਦੇ ਵੀ ਹੋ ਕਿ ਨੀਂਦ ਦੇ ਵਿੱਚ ਹੀ ਕੰਮ ਕਰੀ ਜਾਂਦੇ ਜੇ, ਨੀਂਦ ਦੇ ਵਿੱਚ ਹੀ ਸਭ ਕੁਝ ਦੱਬੀ ਜਾਂਦੇ ਜੇ? ਕਿਉਂ? ਕਿਉਂਕਿ ਜਿਹੜੇ ਦੋ ਫਰਾਰ ਹੋਏ ਸੀ, ਦੋ ਫਰਾਰ ਹੋਇਆਂ ਦੇ ਨਾਲ ਜਿਹੜਾ ਤੀਸਰਾ ਫਰਾਰ ਵਿਖਾਇਆ ਗਿਆ ਸੀਗਾ, ਤਾਂ ਉਹਦੇ ਵਿੱਚ ਇਹ ਕਹਾਣੀ ਨਿਕਲ ਕੇ ਆਈ ਕਿ ਉਹ ਬੰਦਾ ਵੀਲ੍ਹਚੇਅਰ ਤੇ ਆ। ਹਾਈ ਕੋਰਟ ਨੇ ਆਖਿਆ ਕਿ ਵੀਲ੍ਹਚੇਅਰ ਤੇ ਬੈਠਾ ਬੰਦਾ ਕਿੱਦਾਂ ਭੱਜ ਸਕਦਾ ਯਾਰ ਤੁਹਾਡੀ ਹਿਰਾਸਤ ਚੋਂ ਜਾਂ ਤੁਹਾਡੀ ਨਿਗਾਹ ਚੋਂ, ਦੱਸਿਓ ਜ਼ਰਾ। ਹੁਣ ਦੱਸਦੇ ਆ ਕਿ ਲਿਟੀਗੇਸ਼ਨ ਦਾ ਪੰਜਾਹ ਹਜ਼ਾਰ ਰੁਪਇਆ, ਇੱਕ ਲੱਖ ਰੁਪਈਆ ਪੀੜਤ ਵਾਸਤੇ ਪੰਜਾਬ ਪੁਲਿਸ ਤੋਂ ਦਿਵਾਉਣਾ ਹੈ ਕੋਰਟ ਨੇ। ਕੋਰਟ ਨੇ ਕਿਹਾ ਕਿ ਇੱਕ ਤੇ ਜਿਹੜੀ ਉਹ ਐਸਐਚਓ ਸੀਗੀ ਬੀਬੀ, ਉਹਦੀ ਜਾਂਚ ਕਰੋ, ਇੱਕ ਜਿਹੜਾ ਇਸ ਮਾਮਲੇ ਦੇ ਵਿੱਚ ਤਫਤੀਸ਼ੀ ਸੀਗਾ ਉਹਦੀ ਜਾਂਚ ਕਰੋ, ਤੇ ਜੇ ਇਹਨਾਂ ਬੰਦਿਆਂ ਦੀ ਗਲਤੀ ਪਾਈ ਜਾਂਦੀ ਹੈ, ਇਹਨਾਂ ਬੰਦਿਆਂ ਦੀ ਕਿਤੇ ਨਾ ਕਿਤੇ ਕੁਤਾਹੀ ਪਾਈ ਜਾਂਦੀ ਆ, ਇਹਨਾਂ ਅਫਸਰਾਂ ਦੀ ਲਾਪਰਵਾਹੀ ਪਾਈ ਜਾਂਦੀ ਆ, ਤੇ ਕੋਸ਼ਿਸ਼ ਕਰੋ ਕਿ ਇਹਨਾਂ ਦੀ ਤਨਖਾਹ ਚੋਂ, ਪੈਨਸ਼ਨ ਦੇ ਵਿੱਚੋਂ ਕੱਟ ਕੇ ਪੈਸੇ ਪੀੜਤ ਨੂੰ ਦਿੱਤੇ ਜਾਣ। ਤਾਂ ਦੇਖੋ ਕਿੱਡੀ ਨੇਰਗਰਦੀ ਹੈ ਯਾਰ, ਕਮਾਲ ਦੀ ਗੱਲ ਹੈ ਕਿ ਜਦੋਂ ਇਹ ਪੇਪਰ ਵਰਕ ਕਰਦੇ ਆ, ਕਾਗਜ਼ੀ ਕਾਰਵਾਈ ਕਰਦੇ ਆ, ਤਾਂ ਉਸ ਵੇਲੇ ਇਸ ਗੱਲ ਦਾ ਵੀ ਧਿਆਨ ਨਹੀਂ ਰੱਖਿਆ ਜਾਂਦਾ ਕਿ ਜਿਹੜੇ ਬੰਦੇ ਨੂੰ ਇਹ ਦਿਖਾ ਰਹੇ ਆ ਕਿ ਇਹ ਬੰਦਾ ਭੱਜ ਗਿਆ, ਉਹ ਵੀਲ੍ਹਚੇਅਰ ਤੇ ਆ। ਹੱਦ ਹੋ ਗਈ, ਹੱਦ ਹੋ ਗਈ। ਵੈਸੇ ਇੱਥੇ ਤੇ ਬਈ ਆਪਾਂ ਵੇਖਿਆ ਮਰਿਆਂ ਤੇ ਵੀ ਪਰਚੇ ਕੱਟੇ ਕਈ ਵਾਰ। ਸਾਹਿਬ ਕਾਹਲੋਂ ਜੀ ਸੁੱਖ ਹੈ, ਜਸਪਾਲ ਮਾਨ ਸਾਹਿਬ ਕਿੱਥੇ ਨੇ? ਠੀਕ ਨੇ ਸਾਹਿਬ ਕਾਹਲੋਂ ਜੀ, ਬਸ ਇਦਾਂ ਹੀ ਸਮਝ ਲਓ ਕਿ ਠੀਕ ਨੇ, ਵਧੀਆ ਨੇ, ਆਲ ਗੁੱਡ ਹੈ ਸਭ ਕੁਝ। ਤਾਂ ਆਪੋ ਆਪਣੀ ਡਿਊਟੀ ਹੁੰਦੀ ਹੈ ਸਰ, ਆਪਣੀ ਡਿਊਟੀ ਜਿਹੜੀ ਹੈ ਉਹ ਇਹੋ ਆ ਬਈ ਉਹ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਨਾ, ਸ਼ੋ ਮਸਟ ਗੋ ਔਨ, ਇਹਨੂੰ ਗੋ ਔਨ ਰੱਖਣ ਦੀ ਡਿਊਟੀ ਹੈ, ਆਪਾਂ ਚੱਲਦੇ ਜਾਣਾ ਜੀ। ਅਨਲਾਫੁਲ ਐਕਟੀਵਿਟੀ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ, ਇਹ ਮਤਲਬ ਹੁੰਦਾ ਇਹਦਾ, ਰਵਿੰਦਰ ਸਿੰਘ ਕਹਿ ਰਿਹਾ। ਨਹੀਂ ਸਰ, ਉਹੀ ਹੁੰਦਾ ਤਾਂ ਉਹੀ ਹੈ, ਦੋਨਾਂ ਦਾ ਹੀ ਜੇ ਆਪਾਂ ਦੇਖੀਏ ਤਾਂ ਮਤਲਬ ਤੇ ਇੱਕੋ ਨਿਕਲਦਾ। ਤਾਂ ਐਨਐਸਏ ਤੇ ਯੂਏਪੀਏ ਚ ਥੋੜਾ ਅੰਤਰ ਹੈ, ਥੋੜਾ ਅੰਤਰ ਹੈਗਾ, ਥੋੜਾ ਨਹੀਂ ਵਾਹਵਾ ਅੰਤਰ ਹੋਏਗਾ, ਪੜ੍ਹ ਲੈਣਾ ਤੁਸੀਂ ਇਹਨੂੰ। ਹਾਲਾਂਕਿ ਯੂਏਪੀਏ ਬਹੁਤ ਜ਼ਿਆਦਾ ਸਖਤ ਕਰ ਦਿੱਤਾ ਗਿਆ ਸੀ ਅਮੈਂਡਮੈਂਟ ਕਰਕੇ, ਐਨਐਸਏ ਹਾਲੇ ਵੀ ਇੰਨਾ ਸਖਤ ਨਹੀਂ ਹੈ ਜਿੰਨਾ ਯੂਏਪੀਏ ਆ।
ਬੁੱਧਰਾਮ ਜੀ ਮੰਤਰੀ ਬਣ ਸਕਦੇ, ਵਧੀਆ ਗੱਲ ਹੈ ਜੀ, ਹੋ ਸਕਦਾ, ਹੋ ਸਕਦਾ। ਦੱਸਿਆ ਮੈਂ ਨਹੀਂ ਦੱਸ ਸਕਦਾ ਜੀ, ਮੈਂ ਕਿਹੜਾ ਕੋਈ ਰੀਸ਼ਫਲਿੰਗ ਦੇ ਵਿੱਚ ਉੱਥੇ ਟੇਬਲ ਤੇ ਬੈਠਣਾ ਸਰ। ਜੇ ਮੈਂ ਬੈਠਣਾ ਹੁੰਦਾ ਤਾਂ ਮੈਂ ਪਹਿਲਾਂ ਹੀ ਦੱਸ ਦਿੰਦਾ ਕਿ ਫਲਾਣਾ ਬਣਾ ਦੇਣਾ ਜੀ। ਸੋ ਮੈਨੂੰ ਨਹੀਂ ਪਤਾ ਇਸ ਚੀਜ਼ ਦਾ ਕਿ ਬੁੱਧਰਾਮ ਜੀ ਦੀ ਕੀ ਰਿਪੋਰਟ ਆ, ਕੀ ਸੰਤੁਸ਼ਟੀ ਹੈ ਹਾਈ ਕਮਾਨ ਨੂੰ, ਉਹ ਉਹਨਾਂ ਨੇ ਦੇਖਣਾ, ਉਹਨਾਂ ਦਾ ਪਾਰਟ ਹੈ। ਜੇ ਬਣ ਗਿਆ ਤੇ ਆਪਾਂ ਵਧਾਈ ਜ਼ਰੂਰ ਦੇ ਦਿਆਂਗੇ ਜੀ। ਬਿੱਟੂ ਨੂੰ ਡਿਪਟੀ ਮਿਨਿਸਟਰ ਬਣਾਇਆ ਜਾਂ ਫੁੱਲ, ਇਹਦੇ ਬਾਰੇ ਦੱਸਿਓ। ਨਹੀਂ ਸਰ, ਸ਼ਗੁਨ ਤਨੇਜਾ ਜੀ, ਡਿਪਟੀ ਨਹੀਂ ਹੁੰਦਾ ਇਹਦੇ ਵਿੱਚ। ਇਹਦੇ ਵਿੱਚ ਹੁੰਦਾ, ਇੱਕ ਹੁੰਦਾ ਕੈਬਨਿਟ ਮਿਨਿਸਟਰ, ਇੱਕ ਹੁੰਦਾ ਰਾਜ ਮੰਤਰੀ ਸਟੇਟ। ਤਾਂ ਇਹ ਰਾਜ ਮੰਤਰੀ ਆ, ਯਾਨੀ ਇਹਨਾਂ ਦੇ ਕੋਲ ਕੋਈ ਜ਼ਿਆਦਾ ਸਮਰੱਥਾ ਨਹੀਂ ਹੁੰਦੀ। ਜਿਹੜੇ ਰਾਜ ਮੰਤਰੀ ਹੁੰਦੇ ਆ, ਇਹਨਾਂ ਦੇ ਕੋਲ ਕੋਈ ਜ਼ਿਆਦਾ ਅਖਤਿਆਰ ਨਹੀਂ ਹੁੰਦੇ, ਨਾ ਇਹ ਬਿੱਲ ਲਿਆ ਸਕਦੇ ਆਪਣੇ ਦਮ ਤੇ, ਨਾ ਕੋਈ ਬਦਲੀਆਂ ਬਦਲੀਆਂ ਜਿਹੜੀਆਂ ਉਹ ਐਡੀਆਂ ਕਰ ਸਕਦੇ ਆ। ਸਿਰਫ ਤੇ ਸਿਰਫ ਜਿੱਦਾਂ ਕਹਿ ਲਓ ਕਿ ਇੱਕ ਅਹੁਦਾ ਮਿਲ ਜਾਂਦਾ ਆ। ਕਿਉਂਕਿ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਿਹੜਾ ਮੰਤਰੀ ਮੰਡਲ ਦਾ ਆਕਾਰ ਹੁੰਦਾ ਹੈ, ਉਹ ਪੰਦਰਾਂ ਫੀਸਦ ਤੋਂ ਵੱਡਾ ਨਹੀਂ ਹੋ ਸਕਦਾ। ਯਾਨੀ ਕਾਇਦੇ, ਵੈਸੇ ਕਹਿੰਦੇ ਨਾ ਕਾਇਦੇ ਮੇਂ ਰਹੋਗੇ ਤਾਂ ਫਾਇਦੇ ਮੇਂ ਰਹੋਗੇ, ਤਾਂ ਕਾਇਦੇ ਦੇ ਮੁਤਾਬਕ ਪੰਦਰਾਂ ਫੀਸਦ ਯਾਨੀ ਸੱਤਰ ਕੁ ਮੰਤਰੀ ਬਣ ਸਕਦੇ ਆ। ਦੂਜਿਆਂ ਨੂੰ ਉਹ ਸਟੇਟ ਮਿਨਿਸਟਰ ਬਣਾ ਦਿੱਤਾ ਜਾਂ ਸੁਤੰਤਰ ਉਹਨਾਂ ਨੂੰ ਦੇ ਦਿੱਤਾ ਵਿਭਾਗ, ਤਾਂ ਉਹ ਫਿਰ ਗਿਣਤੀ ਜਿਹੜੀ ਉਹ ਇਸ ਤਰ੍ਹਾਂ ਵਧਾ ਦਿੱਤੀ ਜਾਂਦੀ ਹੈ, ਬੰਦਿਆਂ ਨੂੰ ਖੁਸ਼ ਕਰ ਦਿੱਤਾ ਜਾਂਦਾ।